ਵਿਦਿਆਰਥੀਓ, ਤੁਹਾਡਾ ਸਵਾਗਤ ਹੈ। ਅਭਿਆਸ ਤੋਂ ਸ਼ੁਰੂ ਕਰਨ ਲੱਗੇ ਹਾਂ। ਤੁਹਾਡਾ ਜਿਹੜਾ ਫਿਜ਼ੀਕਲ ਐਜੂਕੇਸ਼ਨ ਦਾ ਪਹਿਲਾ ਚੈਪਟਰ ਹੈ, ਉਹਦੇ ਵਿੱਚ ਤੁਸੀਂ ਪ੍ਰਸ਼ਨ ਦੇਖ ਰਹੇ ਹੋ। ਇੱਕ ਵਾਰੀ ਪ੍ਰਸ਼ਨਾਂ ਤੇ ਝਾਤੀ ਮਾਰੋ, ਠੀਕ ਹੈ। ਸਿਹਤ ਸਿੱਖਿਆ ਦੀ ਪਰਿਭਾਸ਼ਾ ਬਾਰੇ ਹੈ। ਦੂਜਾ ਪ੍ਰਸ਼ਨ ਵਰਲਡ ਹੈਲਥ ਆਰਗੇਨਾਈਜੇਸ਼ਨ WHO ਤੋਂ ਕੀ ਭਾਵ, ਇਹਦੇ ਬਾਰੇ ਹੈ। ਸਿਹਤ ਸਿੱਖਿਆ ਦੀਆਂ ਕਿੰਨੀਆਂ ਕਿਸਮਾਂ ਨੇ, ਇਹ ਤੀਜਾ ਪ੍ਰਸ਼ਨ ਹੈ। ਸਿਹਤ ਸਿੱਖਿਆ ਦੀਆਂ ਕਿਸਮਾਂ ਨੂੰ ਵਿਸਥਾਰਪੂਰਵਕ ਲਿਖੋ। ਅੱਗੇ ਚੌਥੇ ਪ੍ਰਸ਼ਨ ਤੋਂ ਬਾਅਦ ਪੰਜਵਾਂ ਹੈ, ਸਿਹਤ ਦੇ ਸਿਧਾਂਤਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿਓ। ਸਿਹਤ ਸੰਬੰਧੀ ਕੋਈ ਦੋ ਉਪਾਅ ਜਿਹੜੇ ਆ ਉਹਨਾਂ ਬਾਰੇ ਲਿਖੋ ਤੇ ਸਿਹਤ ਸਿੱਖਿਆ ਦੇ ਖੇਤਰ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿਓ। ਇਹ ਮੈਂ ਤੁਹਾਡੇ ਸਾਹਮਣੇ ਇਸ ਕਰਕੇ ਰੱਖੇ ਨੇ ਤਾਂ ਕਿ ਤੁਸੀਂ ਇਹਨਾਂ ਨੂੰ ਸਮਝ ਸਕੋ ਤੇ ਜਦੋਂ ਅਸੀਂ ਇਹਨਾਂ ਦੇ ਉੱਤਰ ਦੇਵਾਂਗੇ ਤਾਂ ਤੁਹਾਨੂੰ ਸੌਖਾ ਹੋ ਸਕੇ, ਠੀਕ ਹੈ। ਹੁਣ ਉਹ ਪ੍ਰਸ਼ਨ ਜਿਹੜੇ ਹੈ ਉਹ ਤੁਹਾਡੇ ਸਾਹਮਣੇ ਆ ਗਏ ਤੇ ਹੁਣ ਜਦੋਂ ਅਸੀਂ ਪਾਠ ਨੂੰ ਪੜ੍ਹਾਂਗੇ ਤਾਂ ਉਹਨਾਂ ਪ੍ਰਸ਼ਨਾਂ ਦੇ ਉੱਤਰ ਦੇਣੇ ਸਾਡੇ ਲਈ ਸੌਖੇ ਹੋਣਗੇ। ਸੋ ਆਓ ਆਪਾਂ ਹੁਣ ਜਿਹੜਾ ਇਹ ਪਾਠ ਹੈ ਸਾਡਾ ਫਿਜ਼ੀਕਲ ਐਜੂਕੇਸ਼ਨ ਦਾ, ਉਹਦੇ ਉੱਤੇ ਧਿਆਨ ਕੇਂਦਰਿਤ ਕਰੀਏ। ਪਾਠ ਸਾਡਾ ਪਹਿਲਾ ਹੈ ਸਿਹਤ ਸਿੱਖਿਆ, ਠੀਕ ਹੈ। ਦੇਖੋ, ਸਿਹਤ ਹੈ ਕੀ ਚੀਜ਼? ਕਿ ਅਸੀਂ ਕਰਨ ਯੋਗ ਕੰਮਾਂ ਨੂੰ ਕਰ ਸਕੀਏ ਤੇ ਮਾਣਨ ਯੋਗ ਜਿਹੜੀਆਂ ਹਾਲਤਾਂ ਨੇ ਉਹਨਾਂ ਨੂੰ ਮਾਣ ਸਕੀਏ। ਅਸੀਂ ਬਿਮਾਰ ਨਾ ਹੋਈਏ, ਤੰਦਰੁਸਤ ਹੋਈਏ ਸਰੀਰਕ ਤੌਰ ਤੇ ਵੀ ਔਰ ਮਾਨਸਿਕ ਤੌਰ ਤੇ ਵੀ। WHO, World Health Organization, ਵਿਸ਼ਵ ਸਿਹਤ ਸੰਗਠਨ ਦੀ ਗੱਲ ਤੁਹਾਡੇ ਸਾਹਮਣੇ ਹੋਈ ਹੈ। ਤੇ ਜਿਹੜਾ ਸਿਹਤ ਹੈ ਸਰੀਰਕ ਔਰ ਮਾਨਸਿਕ ਤੌਰ ਦੇ ਉੱਤੇ, ਉਹਦੇ ਸੰਬੰਧੀ ਵੱਖ-ਵੱਖ ਪਰਿਭਾਸ਼ਾਵਾਂ ਨੇ, ਇਹ ਤੁਹਾਡੇ ਸਾਹਮਣੇ ਨੇ। ਸਿਹਤ ਤੋਂ ਭਾਵ ਹੈ ਸਰੀਰ ਜਾਂ ਮਨ ਦੀ ਨਿਰੋਗਤਾ। ਇਹ ਉਹ ਸਥਿਤੀ ਹੈ ਜਿਸ ਵਿੱਚ ਸਰੀਰ ਅਤੇ ਮਨ ਦੇ ਕੰਮ ਸੰਪੂਰਨ ਅਤੇ ਵਧੀਆ ਢੰਗ ਨਾਲ ਸਿਰੇ ਚੜ੍ਹਨ, ਠੀਕ ਹੈ ਜੀ। ਸੋ ਇਹ ਅੱਡ ਅੱਡ ਵਿਦਵਾਨਾਂ ਨੇ, ਜਿਵੇਂ ਜੌਨ ਲੌਕ ਹੈ, ਉਹਨੇ ਕਿਹਾ ਤੰਦਰੁਸਤ ਮਨ ਇੱਕ ਤੰਦਰੁਸਤ ਸਰੀਰ ਵਿੱਚ ਹੀ ਰਹਿ ਸਕਦਾ ਹੈ। ਸੋ ਕਈ ਤਰ੍ਹਾਂ ਦੀਆਂ ਜਿਹੜੀਆਂ ਇਹ ਐਗਜ਼ਾਮਪਲਸ ਸਾਡੇ ਸਾਹਮਣੇ ਨੇ ਤੇ ਜਿਹੜੀਆਂ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਨੇ। ਹੁਣ ਸਿਹਤ ਦੀਆਂ ਕਿਸਮਾਂ ਕੀ ਕੀ ਹੈਗੀਆਂ, ਦੇਖੋ। ਵਿਸ਼ਵ ਸਿਹਤ ਸੰਗਠਨ WHO ਅਨੁਸਾਰ ਸਿਹਤ ਚਾਰ ਪ੍ਰਕਾਰ ਦੀ ਹੁੰਦੀ ਹੈ: ਸਰੀਰਕ ਸਿਹਤ, ਮਾਨਸਿਕ ਸਿਹਤ, ਸਮਾਜਿਕ ਸਿਹਤ ਅਤੇ ਅਧਿਆਤਮਕ ਸਿਹਤ। ਸਰੀਰਕ ਸਿਹਤ ਤੁਸੀਂ ਸਮਝਦੇ ਹੀ ਹੋ, ਤੁਹਾਡਾ ਸਰੀਰ, ਤੁਹਾਡੀ ਸਾਹ ਪ੍ਰਣਾਲੀ, ਲਹੂ ਪ੍ਰਣਾਲੀ, ਗਿਆਨ ਇੰਦਰੀਆਂ, ਠੀਕ ਹੈ, ਤੁਹਾਡਾ ਫਿਜ਼ੀਕਲ ਆਸਪੈਕਟ। ਅੱਗੇ ਆ ਗਈ ਮਾਨਸਿਕ ਸਿਹਤ, ਮੈਂਟਲ ਆਸਪੈਕਟ, ਠੀਕ, ਕਿ ਤੁਸੀਂ ਕਿਸੇ ਕਿਸਮ ਦਾ ਤੁਹਾਡੇ ਮਨ ਤੇ ਕੋਈ ਦਬਾਅ ਨਾ ਹੋਵੇ, ਕੋਈ ਭਾਰ ਨਾ ਹੋਵੇ, ਕੋਈ ਮਾਨਸਿਕ ਸਮੱਸਿਆ ਨਾ ਤੁਹਾਨੂੰ ਹੋਵੇ। ਸਮਾਜਿਕ ਸਿਹਤ ਦਾ ਮਤਲਬ ਕੀ ਹੈ? ਕਿ ਅਸੀਂ ਸਮਾਜ ਦੇ ਵਿੱਚ ਸਹੀ ਤਰੀਕੇ ਨਾਲ ਦੂਜਿਆਂ ਨਾਲ ਚੰਗੇ ਸੰਬੰਧ ਬਣਾ ਕੇ ਰਹਿ ਸਕੀਏ। ਉਸ ਤੋਂ ਬਾਅਦ ਸਹੀ ਕਿਰਿਆਵਾਂ ਕਰ ਸਕੀਏ। ਤੇ ਅਧਿਆਤਮਕ ਸਿਹਤ ਕੀ ਹੈ? ਕਿ ਮਾਨਸਿਕ ਸਕੂਨ ਮਿਲਦਾ ਸਾਨੂੰ ਕੁਝ ਧਾਰਮਿਕ ਜਾਂ ਕੁਝ ਅਧਿਆਤਮਕ ਜਿਹੜੀਆਂ ਕਿਰਿਆਵਾਂ ਨੂੰ ਕਰਨ ਤੋਂ ਬਾਅਦ, ਠੀਕ ਹੈ। ਅਸੀਂ ਕਿਸੇ ਤਰ੍ਹਾਂ ਵੀ ਕੱਟੜ ਨਾ ਹੋਈਏ, ਪਰ ਹਾਂ ਅਧਿਆਤਮਕ ਹੋਈਏ, ਸਪਿਰਚੁਅਲ ਹੋਈਏ।
ਅੱਗੇ ਕੀ ਨੇ? ਸਰੀਰ ਦਾ ਵਿਕਾਸ। ਪਹਿਲੀ ਗੱਲ ਤਾਂ ਚੰਗੀ ਸਿਹਤ ਹੋਏਗੀ, ਸਰੀਰ ਦਾ ਸਹੀ ਵਿਕਾਸ ਹੋਏਗਾ। ਮਾਨਸਿਕ ਤੇ ਭਾਵਨਾਤਮਕ ਸਿਹਤ, ਠੀਕ ਹੈ। ਇਹਦੇ ਵਿੱਚ ਕੀ ਹੈ? ਸਰੀਰਕ ਤੌਰ ਤੇ ਤੰਦਰੁਸਤ ਹੋਣ ਦੇ ਨਾਲ ਨਾਲ ਵਿਅਕਤੀ ਦਾ ਮਾਨਸਿਕ ਰੂਪ ਵਿੱਚ ਬੁੱਧੀਮਾਨ ਹੋਣਾ ਵੀ ਜ਼ਰੂਰੀ ਹੈ। ਮਾਨਸਿਕ ਤੌਰ ਤੇ ਸਿਹਤਮੰਦ ਵਿਅਕਤੀ ਹੀ ਆਪਣੀਆਂ ਭਾਵਨਾਵਾਂ ਉੱਪਰ ਕਾਬੂ ਰੱਖ ਸਕਦਾ ਹੈ। ਚੰਗੀਆਂ ਆਦਤਾਂ ਦਾ ਵਿਕਾਸ, ਠੀਕ ਹੈ। ਇਸ ਤੋਂ ਬਾਅਦ ਇਹਦਾ ਅਗਲਾ ਜਿਹੜਾ ਉਦੇਸ਼ ਹੈਗਾ, ਸਰੀਰਕ ਕਮੀਆਂ ਦਾ ਨਿਰੀਖਣ। ਬੱਚੇ ਦੇ ਵਿਕਾਸ ਵਿੱਚ ਆ ਰਹੀਆਂ ਸਰੀਰਕ ਕਮੀਆਂ ਨੂੰ ਅੱਖੋਂ ਓਹਲੇ ਕਰਨ ਦੇ ਨਾਲ ਸਮੱਸਿਆਵਾਂ ਪੈਦਾ ਹੋਣਗੀਆਂ। ਸੋ ਸਹੀ ਸਮੇਂ ਜੇ ਅਸੀਂ ਨਿਰੀਖਣ ਕਰਾਂਗੇ ਤਾਂ ਕੋਈ ਸਮੱਸਿਆ ਜੇਕਰ ਆਉਂਦੀ ਹੈ ਤਾਂ ਉਹਦਾ ਹੱਲ ਕਰ ਸਕਾਂਗੇ। ਫਿਰ ਬਿਮਾਰੀਆਂ ਤੋਂ ਬਚਾਅ ਵੀ ਇਹਦਾ ਉਦੇਸ਼ ਹੈ। ਸਿਹਤ ਸੰਬੰਧੀ ਸਮਾਜਿਕ ਜ਼ਿੰਮੇਵਾਰੀਆਂ ਦਾ ਨਿਰਮਾਣ। ਬੱਚਿਆਂ ਦੇ ਸਰੀਰ ਨੂੰ ਸਿਹਤਮੰਦ ਬਣਾਉਣ ਦੇ ਨਾਲ ਨਾਲ ਉਹਨਾਂ ਨੂੰ ਸਮਾਜਿਕ ਜ਼ਿੰਮੇਵਾਰੀਆਂ ਬਾਰੇ ਵੀ ਦੱਸਣ ਦੇ ਯਤਨ ਕਰਨੇ ਚਾਹੀਦੇ ਹਨ। ਬੱਚਿਆਂ ਨੂੰ ਬਚਪਨ ਤੋਂ ਹੀ ਸਮਾਜ ਨੂੰ ਸੁਧਾਰਨ ਲਈ ਪ੍ਰੇਰਨਾ ਦੇਣੀ ਚਾਹੀਦੀ ਹੈ, ਠੀਕ ਹੈ ਜੀ। ਸਿਹਤ ਸੰਬੰਧੀ ਪੱਧਰ ਨੂੰ ਨਿਸ਼ਚਿਤ ਕਰਨਾ। ਸਾਨੂੰ ਇਹ ਚੀਜ਼ ਨਿਸ਼ਚਿਤ ਕਰ ਲੈਣੀ ਚਾਹੀਦੀ ਹੈ ਕਿ ਸਿਹਤ ਦਾ ਜਿਹੜਾ ਸਾਡਾ ਪੱਧਰ ਹੈ, ਕੀ ਹੋਏਗਾ। ਹਰੇਕ ਸਕੂਲ ਵਿੱਚ ਸਿਹਤ ਸੰਬੰਧੀ ਸਾਫ਼ ਸਫਾਈ ਹੋਵੇ, ਮੁੱਢਲੀ ਸਹਾਇਤਾ ਜਿਹਨੂੰ ਫਸਟ ਏਡ ਕਹਿੰਦੇ ਆ ਉਹ ਮਿਲੇ, ਸਾਫ਼ ਪਾਣੀ, ਗੁਸਲਖਾਨੇ ਹੋਣ, ਬੱਚਿਆਂ ਦੇ ਬੈਠਣ ਦਾ ਫਰਨੀਚਰ ਜਿਹੜਾ ਹੈ ਉਹ ਸਹੀ ਹੋਵੇ, ਠੀਕ ਹੈ ਜੀ। ਤੇ ਜਿਹੜਾ ਆਹ ਕੁਝ ਪੁਆਇੰਟਸ ਨੇ, ਇਹਨਾਂ ਨੂੰ ਤੁਸੀਂ ਪੜ੍ਹ ਲੈਣਾ ਕਿ ਕਿਸ ਤਰ੍ਹਾਂ ਦਾ ਵਾਤਾਵਰਨ ਜਿਹੜਾ ਉਹ ਚਾਹੀਦਾ। ਜਿਹੜਾ Central Board of Secondary Education ਹੈ, ਉਹਨੇ, ਕੇਂਦਰੀ ਸੈਕੰਡਰੀ ਸਿੱਖਿਆ ਬੋਰਡ ਨੇ ਇਹ ਉਦੇਸ਼ ਜਿਹੜੇ ਹੈ ਉਹ ਰੱਖੇ ਆ, ਜਿਹੜੇ ਤੁਹਾਡੇ ਸਾਹਮਣੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਸਿਹਤ ਦੇ ਸਿਧਾਂਤ, ਪ੍ਰਿੰਸੀਪਲਸ ਆਫ ਹੈਲਥ ਕਿਹੜੇ ਕਿਹੜੇ ਆ। ਸਿਹਤ ਦਾ ਸੰਬੰਧ ਹਰੇਕ ਵਿਅਕਤੀ ਦੀ ਸਿਹਤ ਨਾਲ ਸੰਬੰਧਿਤ ਪੱਖਾਂ ਨਾਲ ਹੈ। ਸਿਹਤ ਦੀ ਬੁਨਿਆਦ, ਇਹਦਾ ਆਧਾਰ ਕੁਝ ਸਿਧਾਂਤਾਂ ਉੱਪਰ ਟਿਕਿਆ ਹੋਇਆ ਹੈ। ਸਿਹਤ ਦੇ ਉਦੇਸ਼ ਦੀ ਪੂਰਤੀ ਲਈ ਸਿਧਾਂਤਾਂ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਸਿਹਤ ਦੇ ਖੇਤਰ ਵਿੱਚ ਦਿਨੋਂ ਦਿਨ ਨਵੀਆਂ ਵਿਗਿਆਨਕ ਖੋਜਾਂ ਹੋ ਰਹੀਆਂ ਹਨ। ਇਹਨਾਂ ਖੋਜਾਂ ਦੇ ਆਧਾਰ ਤੇ ਲਗਾਤਾਰ ਸਿਹਤ ਦੇ ਸਿਧਾਂਤ ਵਿੱਚ ਵੀ ਤਬਦੀਲੀ ਆ ਰਹੀ ਹੈ। ਸਿਹਤ ਦੇ ਕੁਝ ਮਹੱਤਵਪੂਰਨ ਸਿਧਾਂਤ ਹੇਠ ਲਿਖੇ ਹਨ। ਪਹਿਲਾ ਕੀ ਹੈ? ਸੰਤੁਲਿਤ ਭੋਜਨ। ਦੇਖੋ, ਜੇ ਸਹੀ ਭੋਜਨ ਅਸੀਂ ਲਵਾਂਗੇ ਤਾਂ ਵਿਕਾਸ ਸਹੀ ਹੋਏਗਾ। ਨਾ ਤਾਂ ਫਾਸਟ ਫੂਡ ਹੀ ਖਾਣੀ ਹੈ, ਠੀਕ ਹੈ, ਤੇ ਨਾ ਹੀ ਗਲਤ ਤਰੀਕੇ ਦਾ ਭੋਜਨ ਖਾਣਾ ਹੈ। ਭੋਜਨ ਬਹੁਤਾ ਮਹਿੰਗਾ ਨਹੀਂ ਚਾਹੀਦਾ, ਹਾਂ ਉਹਦੇ ਵਿੱਚ ਬੈਲੈਂਸ ਹੋਣਾ ਚਾਹੀਦਾ, ਜੋ ਜੋ ਜ਼ਰੂਰੀ ਤੱਤ ਨੇ ਉਹ ਸ਼ਾਮਲ ਹੋਣੇ ਚਾਹੀਦੇ ਆ। ਦੂਜੇ ਨੰਬਰ ਤੇ ਆ ਗਿਆ ਵਿਅਕਤੀਗਤ ਸਿਹਤ। ਸਕੂਲਾਂ ਵਿੱਚ ਵਿਦਿਆਰਥੀਆਂ ਨੂੰ ਆਪਣੀ ਵਿਅਕਤੀਗਤ ਸਿਹਤ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ, ਠੀਕ ਹੈ। ਉਹਨੂੰ ਉਹ ਕਿਵੇਂ ਉਹਨੇ ਹੱਥ ਧੋਣੇ ਨੇ, ਕਿਵੇਂ ਰੋਜ਼ਾਨਾ ਇਸ਼ਨਾਨ ਕਰਨਾ ਹੈ, ਕਿਵੇਂ ਸਫਾਈ ਰੱਖਣੀ ਹੈ, ਸਰੀਰ ਦੇ ਅੰਗਾਂ ਨੂੰ ਕਿਵੇਂ ਸਾਫ਼ ਰੱਖਣਾ ਹੈ, ਚੰਗੀਆਂ ਆਦਤਾਂ ਕਿਵੇਂ ਪਾਉਣੀਆਂ, ਵਿਅਕਤੀਗਤ ਸਿਹਤ ਵਿੱਚ ਆ ਜਾਂਦਾ। ਇਹਨਾਂ ਬਾਰੇ ਉਹਨੂੰ ਜਾਣਕਾਰੀ ਦੇਣੀ ਚਾਹੀਦੀ ਹੈ। ਫਿਰ ਹੈ ਨਿਯਮਤ ਸਰੀਰਕ ਜਾਂਚ। ਜਿਵੇਂ ਆਪਾਂ ਆਪਣੇ ਵਹੀਕਲਸ ਨੂੰ, ਸਕੂਟਰ, ਮੋਟਰਸਾਈਕਲ ਨੂੰ ਸਮੇਂ-ਸਮੇਂ ਉੱਤੇ ਉਹਨਾਂ ਦੀ ਸਰਵਿਸ ਕਰਾਉਂਦੇ ਹਾਂ, ਠੀਕ ਹੈ, ਤੇ ਇਸੇ ਤਰ੍ਹਾਂ ਸਰੀਰ ਦੀ ਜਾਂਚ ਵੀ ਸਹੀ ਸਮੇਂ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਅਗਰ ਬਿਮਾਰੀ ਸਾਨੂੰ ਹੈ ਤਾਂ ਉਹਨੂੰ ਅਸੀਂ ਸਹੀ ਸਮੇਂ ਤੇ ਫੜ ਸਕੀਏ। ਸਮਾਜ ਅਤੇ ਪਰਿਵਾਰ ਦਾ ਸਹਿਯੋਗ। ਤੇ ਜਦੋਂ ਅਸੀਂ ਕੋਈ ਚੰਗਾ ਕਦਮ ਚੁੱਕਦੇ ਹਾਂ ਤਾਂ ਅਸੀਂ ਆਪਣੇ ਪਰਿਵਾਰ ਦੀ ਵੀ ਭਲਾਈ ਕਰਦੇ ਹਾਂ ਅਤੇ ਸਮਾਜ ਲਈ ਵੀ। ਜੇ ਅਸੀਂ ਆਪ ਫਿੱਟ ਰਹਾਂਗੇ, ਸਾਡਾ ਪਰਿਵਾਰ ਵੀ ਸਹੀ ਰਹੂਗਾ ਅਤੇ ਸਮਾਜ ਵੀ ਸਹੀ ਰਹੂਗਾ ਅਤੇ ਸਮਾਜਿਕ ਸਿਹਤ ਵਿੱਚ ਸਾਡਾ ਯੋਗਦਾਨ ਵੀ ਚੰਗਾ ਹੋਊਗਾ। ਫਿਰ ਸਰੀਰਕ ਕਸਰਤਾਂ, ਕਿਉਂਕਿ ਬਿਨਾਂ ਕਸਰਤ ਤੋਂ ਖਾਧਾ ਪੀਤਾ ਸਰੀਰ ਨੂੰ ਲੱਗਦਾ ਨਹੀਂ, ਸੋ ਕਸਰਤਾਂ ਸੰਬੰਧੀ ਵੀ ਅਸੀਂ ਧਿਆਨ ਦੇਣਾ ਅਤੇ ਚੰਗੀਆਂ ਆਦਤਾਂ ਜਿਹੜੀਆਂ, ਗੁੱਡ ਹੈਬਿਟਸ ਜਿਹੜੀਆਂ, ਉਹ ਪਾਉਣੀਆਂ ਨੇ। ਸੌਣਾ ਵੀ ਜ਼ਰੂਰੀ ਹੈ, ਬਹੁਤਾ ਸੌਣਾ ਵੀ ਚੰਗਾ ਨਹੀਂ। ਖਾਣਾ ਵੀ ਜ਼ਰੂਰੀ ਹੈ, ਪਰ ਹੱਦੋਂ ਵੱਧ ਖਾਣਾ ਵੀ ਚੰਗਾ ਨਹੀਂ। ਕੂੜਾ ਖੰਡਾਉਣਾ ਨਹੀਂ, ਸਾਂਭਣਾ। ਸੋ ਇਹ ਸਾਰੀਆਂ ਚੀਜ਼ਾਂ ਦਾ ਅਸੀਂ ਖਿਆਲ ਰੱਖਦੇ ਹਾਂ। ਅੱਗੇ ਹੈ ਜੀ ਸਿਹਤ ਸੰਬੰਧੀ ਉਪਾਅ। ਸਿਹਤ ਸੰਬੰਧੀ ਉਪਾਅ ਕੀ ਹੈ? ਬੱਚਿਆਂ ਨੂੰ ਸਿਹਤਮੰਦ ਬਣਾਉਣ ਲਈ ਉਲੀਕੇ ਜਾਣ ਵਾਲੇ ਪ੍ਰੋਗਰਾਮਾਂ ਵਿੱਚ ਬੱਚਿਆਂ ਦੀ ਸਰੀਰਕ, ਮਾਨਸਿਕ ਅਤੇ ਭਾਵਨਾਤਮਕ ਲੋੜਾਂ ਨੂੰ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਅਤੇ ਜਿਹੜੇ ਸਿਹਤ ਸੰਬੰਧੀ ਉਪਾਅ ਜਿਹੜੇ ਆ, ਹੈਲਥ ਰਿਲੇਟਡ ਮੈਯਰਸ ਨੇ, ਉਹਨਾਂ ਦੇ ਵਿੱਚ ਕੀ ਹੈ? ਸਾਫ਼ ਸੁਥਰਾ ਵਾਤਾਵਰਨ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਉਪਾਅ ਕਰਨਾ ਚਾਹੀਦਾ ਕਿ ਸਾਡਾ ਵਾਤਾਵਰਨ ਜਿਹੜਾ ਹੈ ਉਹ ਸਾਫ਼ ਸੁਥਰਾ ਹੋਵੇ ਅਤੇ ਅਸੀਂ ਖਿਲਾਰਾ ਨਾ ਪਾਈਏ, ਉਹਦੇ ਵਿੱਚ ਸਹਿਯੋਗ ਕਰੀਏ। ਦੂਜਾ ਹੈ ਸ਼ੁੱਧ ਹਵਾ, ਪਾਣੀ ਅਤੇ ਪ੍ਰਕਾਸ਼। ਰੌਸ਼ਨੀ ਸਹੀ ਆਵੇ, ਸਹੀ ਪਾਸਿਓਂ ਆਵੇ, ਪਾਣੀ ਦਾ ਲੋੜ ਜੋਗਾ ਪ੍ਰਬੰਧ ਹੋਵੇ, ਠੀਕ ਹੈ, ਅਤੇ ਸ਼ੁੱਧ ਹਵਾ ਜਿਹੜੀ ਹੈ ਉਹ ਆਵੇ। ਡਾਕਟਰੀ ਜਾਂਚ ਸਮੇਂ-ਸਮੇਂ 'ਤੇ ਸਕੂਲਾਂ ਵਿੱਚ ਵੀ ਅਤੇ ਜੇ ਘਰ ਵਿੱਚ ਅਸੀਂ ਤਾਂ ਜਿਹੜੀ ਬੱਚਿਆਂ ਦੀ ਜਾਂ ਮੈਂਬਰਾਂ ਦੀ ਜਿਹੜੀ ਡਾਕਟਰੀ ਜਾਂਚ ਹੈ, ਸਮੇਂ-ਸਮੇਂ ਹੋਣੀ ਚਾਹੀਦੀ ਹੈ। ਸਹੀ ਫਰਨੀਚਰ, ਬੈਠਣ ਦਾ ਫਰਨੀਚਰ ਇਸ ਤਰ੍ਹਾਂ ਦਾ ਹੋਵੇ ਕਿ ਉਹਦੇ ਵਿੱਚ ਸਾਡੇ ਸਰੀਰ ਦੇ ਵਿੱਚ ਕੋਈ ਤਰੁੱਟੀ ਪੈਦਾ ਨਾ ਹੋਵੇ ਅਤੇ ਅਸੀਂ ਸਹੀ ਤਰੀਕੇ ਨਾਲ ਆਪਣੇ ਉਸ ਫਰਨੀਚਰ ਨੂੰ ਰੱਖ ਕੇ ਉਹਦਾ ਫਾਇਦਾ ਉਠਾ ਸਕੀਏ ਅਤੇ ਵਿਕਾਸ ਕਰ ਸਕੀਏ। ਸੰਤੁਲਿਤ ਭੋਜਨ, ਜਿਵੇਂ ਪਹਿਲਾਂ ਜ਼ਿਕਰ ਕੀਤਾ ਜਾ ਚੁੱਕਾ, ਸਾਡੀ ਜਿਹੜੀ ਡਾਈਟ ਹੈ ਪੌਸ਼ਟਿਕ ਹੋਵੇ, ਸਹੀ ਹੋਵੇ। ਮੈਂ ਫੇਰ ਕਹਿ ਰਿਹਾ, ਮਹਿੰਗੀ ਡਾਈਟ ਦੀ ਜ਼ਰੂਰਤ ਨਹੀਂ, ਬੈਲੈਂਸ ਡਾਈਟ ਦੀ ਜ਼ਰੂਰਤ ਹੈ। ਯੋਗਾ ਜਿਹੜਾ ਹੈ, ਇਹਦੇ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਹਾਸਲ ਕਰ ਸਕਦੇ ਹਾਂ ਅਤੇ ਸਰੀਰਕ ਅਤੇ ਮਾਨਸਿਕ ਫਿਟਨੈਸ ਹਾਸਲ ਕਰ ਸਕਦੇ ਹਾਂ, ਪਰ ਇਹਨੂੰ ਸਹੀ ਤਰੀਕੇ ਨਾਲ ਕਰਨਾ ਜ਼ਰੂਰੀ ਹੈ। ਜੇ ਅਸੀਂ ਗਲਤ ਆਸਣ ਕਰਾਂਗੇ ਤਾਂ ਇਹਦਾ ਬੁਰਾ ਪ੍ਰਭਾਵ ਵੀ ਪੈ ਸਕਦਾ। ਫਿਰ ਸਿਹਤ ਸਿੱਖਿਆ ਦਾ ਖੇਤਰ, ਇਹਦਾ ਖੇਤਰ ਕੀ ਹੈ? ਜਿਹੜਾ ਸਿਹਤ ਸਿੱਖਿਆ ਹੈ, ਇਹਦਾ ਸਕੋਪ ਕੀ ਹੈ, ਖੇਤਰ ਕੀ ਹੈ? ਦੇਖੋ ਜੀ, ਸਰੀਰਕ ਬਣਤਰ ਅਤੇ ਸਰੀਰਕ ਕਿਰਿਆ ਦਾ ਮੁੱਢਲਾ ਗਿਆਨ। ਇਹਦੇ 'ਚ ਇੱਕ ਤਾਂ ਸਰੀਰਕ ਬਣਤਰ ਬਾਰੇ ਸਾਨੂੰ ਪਤਾ ਲੱਗਦਾ ਅਤੇ ਸਰੀਰ ਸਾਡਾ ਕਿਹੜੀਆਂ-ਕਿਹੜੀਆਂ ਕਿਰਿਆਵਾਂ ਕਰਦਾ, ਇਹਦਾ ਮੁੱਢਲਾ ਗਿਆਨ ਇਹਦੇ ਖੇਤਰ ਵਿੱਚ ਆਉਂਦਾ। ਦੂਜਾ ਸਿਹਤ ਸੰਬੰਧੀ ਹਦਾਇਤਾਂ। ਸਿਹਤ ਦੇ ਪੱਧਰ ਨੂੰ ਬਣਾਈ ਰੱਖਣ ਲਈ ਸਿਹਤ ਸੰਬੰਧੀ ਹਦਾਇਤਾਂ ਬਹੁਤ ਮਹੱਤਵਪੂਰਨ ਰੋਲ ਅਦਾ ਕਰਦੀਆਂ ਹਨ। ਇਹਨਾਂ ਹਦਾਇਤਾਂ ਦੁਆਰਾ ਵਿਅਕਤੀ ਵਿੱਚ ਸਿਹਤ ਸੰਬੰਧੀ ਚੰਗੀਆਂ ਆਦਤਾਂ, ਜਿਵੇਂ ਨਿੱਜੀ ਸਿਹਤ ਦਾ ਧਿਆਨ ਰੱਖਣਾ, ਆਪਣੇ ਆਲੇ ਦੁਆਲੇ ਦਾ ਧਿਆਨ ਰੱਖਣਾ, ਸੰਤੁਲਿਤ ਭੋਜਨ ਲੈਣਾ, ਇਹ ਚੀਜ਼ਾਂ ਸ਼ਾਮਲ ਹੁੰਦੀਆਂ ਨੇ। ਸੋ ਇਹ ਚੀਜ਼ਾਂ ਇਹਦਾ ਹਿੱਸਾ ਬਣਦੀਆਂ ਨੇ। ਉਸ ਤੋਂ ਬਾਅਦ ਹੈ ਸਿਹਤ ਸੇਵਾਵਾਂ। ਕਿਸੇ ਪ੍ਰਕਾਰ ਦੀ ਬਿਮਾਰੀ ਹੋ ਜਾਵੇ ਜਾਂ ਕੋਈ ਵੀ ਲੋੜ ਪਵੇ ਤਾਂ ਯੋਗ ਡਾਕਟਰੀ ਸਹਾਇਤਾ ਜਿਹੜੀ ਹੈ ਉਹ ਅਸੀਂ ਲੈ ਸਕਦੇ ਹੈਗੇ ਹਾਂ। ਸੋ ਉਹ ਇਹਦੇ ਸਕੋਪ ਦੇ ਵਿੱਚ ਆਉਂਦੀ ਹੈਗੀ ਆ। ਚੰਗਾ ਵਾਤਾਵਰਨ, ਹਾਈਜੀਨਿਕ ਐਨਵਾਇਰਮੈਂਟ ਜਿਹੜਾ ਹੈ, ਉਹ ਚੰਗਾ ਵਾਤਾਵਰਨ ਵਿਅਕਤੀ ਦੀ ਸਿਹਤ ਨੂੰ ਕਾਫੀ ਪ੍ਰਭਾਵਿਤ ਕਰਦਾ। ਜੇਕਰ ਵਿਅਕਤੀ ਦਾ ਆਲਾ ਦੁਆਲਾ ਗੰਦਾ ਹੋਵੇਗਾ ਤਾਂ ਵਿਅਕਤੀ ਸਰੀਰਕ ਪੱਧਰ ਨੂੰ ਹੀ ਨਹੀਂ, ਬਲਕਿ ਮਾਨਸਿਕ, ਭਾਵਨਾਤਮਕ ਅਤੇ ਸਮਾਜਿਕ ਪੱਧਰ ਨੂੰ ਵੀ ਉਹਦੇ ਨੂੰ ਪ੍ਰਭਾਵਿਤ ਕਰੇਗਾ। ਜੇਕਰ ਸਕੂਲਾਂ ਜਾਂ ਜਨਤਕ ਥਾਵਾਂ 'ਤੇ ਬਾਥਰੂਮ ਵਗੈਰਾ ਸਾਫ਼ ਨਹੀਂ ਹੋਣਗੇ ਤਾਂ ਵਿਅਕਤੀ ਦੇ ਸਰੀਰਕ ਪੱਧਰ ਨੂੰ ਨੀਵਾਂ ਕਰਦੇ ਹਨ। ਵਾਤਾਵਰਨ ਨੂੰ ਚੰਗਾ ਬਣਾਉਣ ਲਈ ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਕਰਨੀ ਅਤਿ ਜ਼ਰੂਰੀ ਹੈ। ਵਾਤਾਵਰਨ ਨੂੰ ਹਰਿਆ ਭਰਿਆ ਅਤੇ ਪ੍ਰਦੂਸ਼ਣ ਰਹਿਤ ਬਣਾਉਣ ਲਈ ਹਰੇ ਭਰੇ ਰੁੱਖ ਲਗਾਉਣੇ ਚਾਹੀਦੇ ਹਨ। ਸੋ ਇਹ ਜਿਹੜਾ ਚੈਪਟਰ ਸੀ, ਇਹ ਪੂਰਾ ਹੋ ਗਿਆ। ਅਸੀਂ ਫਿਰ ਅਭਿਆਸ 'ਤੇ ਆ ਗਏ ਜਿੱਥੋਂ ਅਸੀਂ ਸ਼ੁਰੂ ਹੋਏ ਸੀ। ਇਹ ਪ੍ਰਸ਼ਨ ਮੈਂ ਪਹਿਲਾਂ ਪੜ੍ਹ ਚੁੱਕਾ, ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਤੇ ਹੁਣ ਤੁਹਾਨੂੰ ਇਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਵੀ ਲੱਭ ਗਏ ਹੋਣਗੇ। ਬਹੁਤ ਸ਼ੁਕਰੀਆ। ਇਸ ਵਿਸ਼ੇ ਨੂੰ ਧਿਆਨ ਨਾਲ ਪੜ੍ਹੋ, ਇਸ ਲਿੰਕ ਨੂੰ ਆਪਣੇ ਸਾਥੀਆਂ ਨਾਲ ਸਾਂਝਾ ਕਰੋ। ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।